ਉਹਨਾਂ ਨੂੰ ਤਕਲੀਫ ਇਹ ਆ ਕਿ ਇਹ ਗਰੀਬਾਂ ਦੀ ਸੇਵਾ ਕਰਦੇ ਆ, ਗਰੀਬਾਂ ਨੂੰ ਰੁਜ਼ਗਾਰ ਦੇ ਰਹੇ ਆ, ਤੇ ਉਹ ਲੋਕ ਚਾਹੁੰਦੇ ਨਹੀਂ ਆ ਵੀ ਗਰੀਬ ਨੂੰ ਰੁਜ਼ਗਾਰ ਮਿਲੇ। ਉਹ ਲੋਕ ਚਾਹੁੰਦੇ ਨੇ ਵੀ ਗਰੀਬ ਵੀ ਚੱਜ ਦੀ ਰੋਟੀ ਖਾਣ। ਉਹ ਲੋਕ ਚਾਹੁੰਦੇ ਨੇ ਵੀ ਗਰੀਬ ਕੋਲ ਵੀ ਕੋਈ ਘਰ ਕੁੱਲਾ ਚੰਗਾ ਹੋਵੇ। ਉਹ ਜਿੱਦਾਂ ਦੇ ਹਾਲਾਤ ਪਹਿਲਾਂ ਸੀ, ਉਦਾਂ ਦੇ ਹਾਲਾਤ ਚਾਹੁੰਦੇ ਆ। ਵੀਰ ਨਿਰਵੈਰ ਸਿੰਘ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਸਖਤ ਸ਼ਬਦਾਂ ਦੇ ਵਿੱਚ ਤਾੜਨਾ। ਜਿਹੜੇ ਵਹਿਮ ਤੁਸੀਂ ਉਹ ਪਾਲੇ ਹੋਏ ਨਾ ਵੀ ਗਰੀਬਾਂ ਨੂੰ ਅਸੀਂ ਗਰੀਬ ਹੀ ਰੱਖਣਾ, ਉਹ ਨਹੀਂ ਰਹਿਣ ਦੇਣੇ। ਵਾਰ-ਵਾਰ ਗੁਰੂ ਕਾ ਬਾਣਾ ਪਾ ਕੇ ਤੁਸੀਂ ਤੇ ਐਵੇਂ ਨਿੱਕੀਆਂ ਨਿੱਕੀਆਂ ਮੋਟੀਆਂ ਜਿਹੜੀਆਂ ਗੱਲਾਂ ਕਰਦੇ ਜੇ ਨਾ, ਇਹ ਬਿਲਕੁਲ ਬਰਦਾਸ਼ਤ ਤੋਂ ਬਾਹਰ ਜੇ। ਦਲ ਪੰਥ ਹਮੇਸ਼ਾ ਪਹਿਲਾਂ ਵੀ ਵੀਰ ਦੇ ਨਾਲ ਖੜਾ ਸੀ, ਹੁਣ ਵੀ ਖੜੇ ਆ। ਆਪਾਂ ਵਾਰ-ਵਾਰ ਤੁਹਾਨੂੰ ਵੀਡੀਓ ਦੇ ਵਿੱਚ ਜਵਾਬ ਨਹੀਂ ਦੇਣਾ। ਹੁਣ ਇਹ ਤੋਂ ਬਾਅਦ ਕੋਈ ਵੀਡੀਓ ਆ ਗਈ ਨਾ, ਤੇ ਉਹਦੀ ਜੁੱਤੀ ਪਰੇਡ ਟਿਕਾ ਕੇ ਕਰਾਂਗੇ। ਗੁਰੂ ਖਾਲਸਾ ਸੰਗਤ ਜੀ, ਅੱਜ ਅਸੀਂ ਆਪਣੇ ਵੀਰ ਨਿਰਵੈਰ ਸਿੰਘ ਕੋਲ ਆਏ ਆ, ਜੋ ਕਿ ਪਿਛਲੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਵਾਰ-ਵਾਰ ਇਹਨਾਂ ਦੀਆਂ ਵੀਡੀਓ ਪਾਈਆਂ ਜਾ ਰਹੀਆਂ ਇਹਨਾਂ ਦੇ ਖਿਲਾਫ ਸੰਗਤ ਨੂੰ ਭੜਕਾਉਣ ਵਾਸਤੇ, ਕਿਉਂਕਿ ਇਹਨਾਂ ਦੀ ਸੇਵਾ ਵੱਲ ਵੇਖ ਕੇ ਸੰਗਤ ਜਿਹੜੇ ਲੋਕ ਦਸਵੰਧ ਕੱਢਦੇ ਹਨ, ਜਿਨ੍ਹਾਂ ਨੇ ਅਹ ਜਿਨ੍ਹਾਂ ਦਾ ਆਸ਼ਾ ਇਹ ਆ ਵੀ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਉਹ ਲੋਕ ਇਹਨਾਂ ਨੂੰ ਸੇਵਾ ਦਿੰਦੇ ਆ। ਹੁਣ ਜਿਹੜੇ ਲੋਕ ਇਹਨਾਂ ਦੇ ਖਿਲਾਫ ਘਟੀਆ ਪ੍ਰਚਾਰ ਕਰ ਰਹੇ, ਉਹਨਾਂ ਨੂੰ ਤਕਲੀਫ ਕੀ ਆ? ਉਹਨਾਂ ਨੂੰ ਤਕਲੀਫ ਇਹ ਆ ਕਿ ਇਹ ਗਰੀਬਾਂ ਦੀ ਸੇਵਾ ਕਰਦੇ ਆ, ਗਰੀਬਾਂ ਨੂੰ ਰੁਜ਼ਗਾਰ ਦੇ ਰਹੇ ਆ, ਤੇ ਉਹ ਲੋਕ ਚਾਹੁੰਦੇ ਨਹੀਂ ਆ ਵੀ ਗਰੀਬ ਨੂੰ ਰੁਜ਼ਗਾਰ ਮਿਲੇ। ਉਹ ਲੋਕ ਚਾਹੁੰਦੇ ਨੇ ਵੀ ਗਰੀਬ ਵੀ ਚੱਜ ਦੀ ਰੋਟੀ ਖਾਣ। ਉਹ ਲੋਕ ਚਾਹੁੰਦੇ ਨੇ ਵੀ ਗਰੀਬ ਕੋਲ ਵੀ ਕੋਈ ਘਰ ਕੁੱਲਾ ਚੰਗਾ ਹੋਵੇ। ਉਹ ਜਿੱਦਾਂ ਦੇ ਹਾਲਾਤ ਪਹਿਲਾਂ ਸੀ, ਉਦਾਂ ਦੇ ਹਾਲਾਤ ਚਾਹੁੰਦੇ ਆ। ਇਸ ਕਰਕੇ ਵੀਰ ਨਿਰਵੈਰ ਸਿੰਘ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਸਖਤ ਸ਼ਬਦਾਂ ਦੇ ਵਿੱਚ ਤਾੜਨਾ। ਜਿਹੜੇ ਵਹਿਮ ਤੁਸੀਂ ਉਹ ਪਾਲੇ ਹੋਏ ਨਾ ਵੀ ਗਰੀਬਾਂ ਨੂੰ ਅਸੀਂ ਗਰੀਬ ਹੀ ਰੱਖਣਾ, ਉਹ ਨਹੀਂ ਰਹਿਣ ਦੇਣੇ। ਉਹ ਵਹਿਮ ਨਹੀਂ ਤੁਹਾਡੇ ਰਹਿਣ ਦੇਣੇ। ਤੇ ਵਾਰ-ਵਾਰ ਗੁਰੂ ਕਾ ਬਾਣਾ ਪਾ ਕੇ ਤੁਸੀਂ ਤੇ ਐਵੇਂ ਨਿੱਕੀਆਂ ਨਿੱਕੀਆਂ ਮੋ- ਨਿੱਕੀਆਂ ਮੋਟੀਆਂ ਜਿਹੜੀਆਂ ਗੱਲਾਂ ਕਰਦੇ ਜੇ ਨਾ, ਇਹ ਬਿਲਕੁਲ ਬਰਦਾਸ਼ਤ ਤੋਂ ਬਾਹਰ ਜੇ। ਦਲ ਪੰਥ ਹਮੇਸ਼ਾ ਪਹਿਲਾਂ ਵੀ ਵੀਰ ਦੇ ਨਾਲ ਖੜਾ ਸੀ, ਹੁਣ ਵੀ ਖੜੇ ਆ। ਆਪਾਂ ਵਾਰ-ਵਾਰ ਤੁਹਾਨੂੰ ਵੀਡੀਓ ਦੇ ਵਿੱਚ ਜਵਾਬ ਨਹੀਂ ਦੇਣਾ। ਹੁਣ ਇਹ ਤੋਂ ਬਾਅਦ ਕੋਈ ਵੀਡੀਓ ਆ ਗਈ ਨਾ, ਤੇ ਉਹਦੀ ਜੁੱਤੀ ਪਰੇਡ ਟਿਕਾ ਕੇ ਕਰਾਂਗੇ। ਇਹ ਆਪਣਾ ਧਿਆਨ ਨਾਲ ਅਹ ਜਿਹਨੇ ਵੀਡੀਓ ਪਾਉਣੀ ਨਾ, ਉਹ ਸੁਣ ਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।